ਮੈਂ Gurinder Singh Sidhu, ਸ਼ਿਵ ਸੈਨਾ ਆਖੰਡ ਭਾਰਤ ਸੰਗਠਨ ਮੰਤਰੀ ਪੰਜਾਬ। ਅੱਜ ਦੀ ਮੇਰੀ ਇਹ ਵੀਡੀਓ ਜਿਹੜੀ ਆ, ਇਹ ਸਾਰੇ ਸੱਜਣਾਂ ਨੂੰ ਬੇਨਤੀ ਆ ਵੀ ਬਣਾਈ ਤਾਂ ਮੈਂ ਕੁਛ ਦਿਨ ਪਹਿਲਾਂ ਸੀ ਪਰ ਪਾਈ ਨਹੀਂ, ਤੇ ਅੱਜ ਇਹਦੇ ਕਲਿੱਪ ਪਾਉਣ ਲੱਗਾ। ਇਹ ਸਾਰੇ ਵੱਧ ਤੋਂ ਵੱਧ ਭਗਵੰਤ ਮਾਨ ਜੀ ਨੂੰ ਸ਼ੇਅਰ ਕਰ ਦਿਓ ਕਿ ਇਹਦੀ ਸਚਾਈ ਦੀ ਤਹਿ ਤੱਕ ਭਗਵੰਤ ਮਾਨ ਜੀ ਜਾਣਗੇ ਜਾਂ ਇਹ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਗੂਗਲ ਡਾਊਨ ਕਰ ਦੇਣਗੇ। ਮੈਂ ਫੇਰ ਇੱਕ ਵਾਰੀ ਦੱਸ ਦੇਣਾ ਚਾਹੁੰਦਾ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਚਿੱਟੇ ਦੀ ਖੇਪ ਸ਼ੁਰੂਆਤ ਹੋਈ, ਉਸ ਵੇਲੇ ਅਕਾਲੀ ਦਲ ਦੀ ਸਰਕਾਰ ਸੀ ਤੇ ਚੁਰਾਸੀ ਵੇਲੇ ਵੀ ਜੋ ਮਰਜੀਵੜੇ ਪੈਦਾ ਹੋਏ, ਉਹਨਾਂ ਦੇ ਵਿੱਚੋਂ ਬਹੁਤ ਲੋਕ ਅੱਤਵਾਦ ਦੇ ਵਿੱਚ ਸ਼ਾਮਲ ਹੋਏ ਔਰ ਬਹੁਤ ਹੀ ਪਰਿਵਾਰ ਉਹਦੇ ਵਿੱਚ ਮਾਰੇ ਗਏ, ਬਹੁਤ ਪਰਿਵਾਰਾਂ ਦਾ ਉਹਦੇ ਵਿੱਚ ਨੁਕਸਾਨ ਹੋਇਆ ਔਰ ਕੁਝ ਨਿਹੱਥੇ, ਕੁਝ ਬੇਕਸੂਰ ਔਰ ਬਹੁਤ ਜ਼ਿਆਦਾ ਕਸੂਰਵਾਰ ਲੋਕ ਵੀ ਉਹਦੇ ਵਿੱਚ ਮਾਰੇ ਗਏ, ਜਿਸ ਦੇ ਵਿੱਚ ਸਰਦਾਰ ਬੇਅੰਤ ਸਿੰਘ ਵੀ ਮਾਰਿਆ ਗਿਆ, ਜਿਸ ਨੂੰ ਮਾਰਨ ਵਾਲੇ ਅੱਜ ਵੀ ਸ਼ਾਇਦ ਕਿਸੇ ਅਕਾਲ ਤਖਤ ਦੇ ਜਥੇਦਾਰ ਬਣਨ ਲਈ ਤਿਆਰ ਬੈਠੇ ਆ। ਪਰ ਬੜੇ ਅਫਸੋਸ ਨਾਲ ਇਹ ਗੱਲ ਕਹੀ ਜਾਂਦੀ ਆ ਕਿ ਉਹ ਕੌਮ, ਉਹ ਸਿੱਖ ਕੌਮ ਜਿਹੜੀ ਇੰਦਰਾ ਗਾਂਧੀ ਆਪਣੇ ਨਾਲ ਦੋ ਸਿੱਖ ਕੌਮ ਦੇ ਗਨਮੈਨ ਆਪਣੇ ਪੁੱਤਾਂ ਵਾਂਗੂ ਪਾਲ ਕੇ ਨਾਲ ਰੱਖਦੀ ਸੀ, ਉਹਨਾਂ ਸਿੱਖ ਕੌਮ ਦੀ ਬੇੜਾ ਗਰਕ ਕਰਕੇ ਇੰਦਰਾ ਗਾਂਧੀ ਦੇ ਗੋਲੀਆਂ ਮਾਰ ਕੇ ਔਰ ਸਿੱਖ ਕੌਮ ਦਾ ਬੇੜਾ ਗਰਕ ਕਰਕੇ ਇਹ ਸਾਬਤ ਕਰਤਾ ਕਿ ਸਿੱਖ ਕੌਮ ਤੇ ਕੋਈ ਯਕੀਨ ਨਾ ਕਰੇ। ਜਿਸ ਤਰ੍ਹਾਂ ਅੱਜ ਗੁਰਪਤਵੰਤ ਸਿੰਘ ਪੰਨੂ ਕਦੇ ਕਿਸੇ ਦੇ ਕਹਿ ਦਿੰਦਾ, ਕਦੇ ਕਿਸੇ ਨੂੰ ਕਹਿੰਦਾ ਕਿ ਮੈਂ ਗਿਆਰਾਂ ਲੱਖ ਦਊਂਗਾ, ਨੰਗਲ ਦਾ ਜਿਹੜਾ ਮੰਦਰ ਦਾ ਉੱਥੇ ਪੱਥਰ ਲੱਗਾ ਆ ਡਾਕਟਰ ਅੰਬੇਦਕਰ ਭੀਮ ਰਾਓ ਜੀ ਦਾ, ਉਹਦੀ ਥਾਂ ਤੇ ਮਹਾਰਾਜ ਰਵਿਦਾਸ ਗੁਰੂ ਜੀ ਦਾ ਪੱਥਰ ਲਾਤਾ ਜਾਵੇ। ਮੈਨੂੰ ਇੱਕ ਗੱਲ ਤੇਰੀ ਪੰਨੂ ਸਮਝ ਨਹੀਂ ਆਉਂਦੀ, ਨਾ ਤੂੰ ਰਵਿਦਾਸ ਗੁਰੂ ਨੂੰ ਮੰਨਣ ਵਾਲਾ, ਨਾ ਤੂੰ ਅੰਬੇਦਕਰ ਨੂੰ ਮੰਨਣ ਵਾਲਾ, ਨਾ ਤੂੰ ਹਿੰਦੁਸਤਾਨ ਦੇ ਸੰਵਿਧਾਨ ਨੂੰ ਮੰਨਣ ਵਾਲਾ, ਨਾ ਤੇਰਾ ਕੋਈ ਧਰਮ, ਨਾ ਤੇਰਾ ਕੋਈ ਮਜ਼ਹਬ। ਤੂੰ ਮੈਨੂੰ ਮੈਸੇਜ ਕੀਤਾ ਸੀ ਮੈਂ ਤੇਰੇ ਤੋਂ ਤਿੰਨ ਕਦਮ ਦੀ ਦੂਰੀ ਤੇ ਆ, ਪਰ ਬੜੇ ਅਫਸੋਸ ਦੀ ਗੱਲ ਆ ਵੀ ਤਿੰਨ ਕਦਮ ਦੀ ਦੂਰੀ ਤੇ ਕਹਿਣ ਤੋਂ ਬਾਅਦ ਤੂੰ ਉਸ ਅੰਬੇਦਕਰ ਦੇ ਬੁੱਤ ਤੇ ਕੁਝ ਗਲਤ ਸ਼ਬਦਾਵਲੀ ਲਿਖ ਕੇ ਆਪਣੇ ਆਪ ਨੂੰ ਅਹਿਸਾਸ ਕਰਾਤਾ ਕਿ ਵਾਕਿਆ ਤੂੰ ਮੇਰੇ ਪਿੰਡ ਤੋਂ ਤਿੰਨ ਕਦਮ ਦੀ ਦੂਰੀ ਤੇ ਬੈਠਾ। ਪਰ ਮੈਨੂੰ ਕੋਈ ਗਿਲਾ ਨਹੀਂ, ਮੈਨੂੰ ਕੋਈ ਸ਼ਿਕਵਾ ਨਹੀਂ, ਜਦੋਂ ਮਰਜ਼ੀ ਮਾਰਦੀ ਮੈਨੂੰ ਆ ਕੇ, ਨਾ ਮੇਰੀ ਸਿਕਿਉਰਿਟੀ ਆ, ਨਾ ਮੈਂ ਸਿਕਿਉਰਿਟੀ ਕੋਈ ਲੈਣੀ ਆ। ਤੇਰਾ ਜਿੱਥੇ ਜੀ ਕਰੂ ਮੈਨੂੰ ਚੌਕ 'ਚ ਦੱਸ ਕੇ ਗੋਲੀ ਮਾਰੀ, ਮੈਂ ਜੱਟ ਦਾ ਪੁੱਤ ਆ, ਜੇ ਉੱਥੇ ਨਾਮ ਆ ਤੇਰੀ ਗੋਲੀ ਖਾਣ ਲਈ ਮੈਂ ਤੇਰੇ ਲਈ ਤਿਆਰ ਆ, ਕਿਉਂਕਿ ਮੇਰੇ ਮਰਨ ਤੋਂ ਬਾਅਦ ਤੇਰੇ ਤੇ ਪਰਚਾ ਵੀ ਨਹੀਂ ਹੋਊਗਾ। ਮੈਂ ਤੈਨੂੰ ਇਹ ਵੀ ਗੱਲ ਚੈਲੰਜ ਕਰਕੇ ਕਹਿ ਦਿੰਦਾ, ਮੇਰਾ ਪਰਚਾ ਹੋਏਗਾ ਫਿਲੌਰ ਪੁਲਿਸ ਦੇ ਐਸ ਐਚ ਓ ਤੋਂ ਚੱਲ ਕੇ ਡੀ ਜੀ ਪੀ ਗੌਰਵ ਯਾਦਵ ਤੱਕ।
ਔਰ ਮੈਂ ਤੈਨੂੰ ਇਹ ਵੀ ਗੱਲ ਕਹਿ ਦੇਣੀ ਚਾਹੁੰਦੀ ਆ ਭਈ ਕੋਈ ਵੀ ਬੰਦਾ ਉਹ ਨਾ ਮਰਵਾ ਜਿਨ੍ਹਾਂ ਨੂੰ ਤੂੰ ਦਸ ਦਸ ਵੀਹ ਵੀਹ ਹਜ਼ਾਰ ਰੁਪਈਆ ਦੇ ਕੇ ਇਹ ਬੁੱਤਾਂ ਤੇ ਕਾਲਕ ਮਲਵਾ ਕੇ ਉਹਨਾਂ ਨੂੰ ਪਤੰਦਰਾਂ ਨੂੰ ਤੇਰੇ ਪਿਓ ਫੜਿਓ ਆ ਪੁਲਿਸ ਫਿਲੌਰ ਨੇ, ਉਹਨਾਂ ਤੇ ਐਨ ਐਸ ਏ ਲੱਗਾ ਆ, ਉਹਨਾਂ ਦੇ ਘਰ ਉੱਜੜ ਗਏ। ਤੂੰ ਆਪ ਤਾਂ ਭੈਣ ਦਿਆ ਯਾਰਾ ਇੱਥੇ ਬੈਠਾ, ਇਹ ਔੜੇ ਤੇਰੇ ਬੈ- ਪਤੰਦਰ ਬੈਠੇ ਆ, ਉਹਨਾਂ ਦੀ ਜ਼ਮਾਨਤ ਕਰਾ ਕੇ ਪਤਾ ਲੱਗੇ ਵੀ ਮੁਖਤਾਰ ਅੰਸਾਰੀ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਲਿਆ ਕੇ ਕਿਸੇ ਕੋਠੀ ਦੇ ਵਿੱਚ ਰੱਖਿਆ, ਨਾ ਕਿ ਜੇਲ੍ਹ 'ਚ। ਅਗਰ ਤੇਰੇ 'ਚ ਹਿੰਮਤ ਆ, ਅਗਰ ਤੇਰੇ 'ਚ ਜਰਾ ਜਿੰਨੀ ਵੀ ਗੈਰਤ ਹੈ, ਤਾਂ ਮਿੱਡੂ ਖੇੜਾ ਔਰ ਮੁਖਤਾਰ ਅੰਸਾਰੀ ਕਿਸ ਕੇਸ 'ਚ ਪਾਇਆ, ਜਿਨ੍ਹਾਂ ਪੁਲਿਸ ਅਫਸਰਾਂ ਨੇ ਪਰਚਾ ਕਰਕੇ ਉਹਨੂੰ ਰੱਖਿਆ, ਉਹਨਾਂ ਸਾਰਿਆਂ ਦੇ ਉੱਤੇ ਐਫ ਆਈ ਆਰ ਲੌਜ ਕਰ। ਜੇ ਤੂੰ ਨਹੀਂ ਕਰਦਾ ਤੇ ਤੂੰ ਵੀ ਮੁਖਤਾਰ ਅੰਸਾਰੀ ਵਰਗਾ ਗੁੰਡਾ ਹੀ ਬਣੇਗਾ, ਤੇਰਾ ਵੀ ਕੁਝ ਨਹੀਂ ਹੱਲ ਹੋ ਸਕਦਾ। ਮੈਂ ਸ਼ਬਦ ਤੈਨੂੰ ਵਰਤਣੇ ਨਹੀਂ ਚਾਹੁੰਦਾ, ਪਰ ਮੇਰੀ ਮਜਬੂਰੀ ਆ ਕਿ ਸ਼ਾਇਦ ਤੂੰ ਇਸ ਗੁੱਸੇ ਨਾਲ ਆ ਕੇ ਤੂੰ ਇਸ ਚੀਜ਼ ਨੂੰ ਸੋਚੇ ਵੀ ਮੈਂ ਮੁਖਤਾਰ ਅੰਸਾਰੀ ਵਾਲਾ ਕੇਸ ਖੋਲ੍ਹਣਾ। ਔਰ ਅੱਜ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਜਿਹਦੇ ਵਿੱਚ ਹਰਪਾਲ ਚੀਮਾ ਮੁਖਤਾਰ ਅੰਸਾਰੀ ਦੀ ਗੱਲ ਕਰ ਰਿਹਾ। ਔਰ ਮੈਂ ਤੈਨੂੰ ਇਹ ਵੀ ਦੱਸ ਦੇਣਾ ਚਾਹੁੰਦਾ ਕਿ ਮਜੀਠੀਆ ਕਾਂਗਰਸੀਆਂ ਤੇ ਇਲਜ਼ਾਮ ਲਾਉਂਦਾ ਰਿਹਾ ਕਿ ਇਹਨਾਂ ਕੋਲ ਗੈਂਗਸਟਰ ਨੇ, ਔਰ ਉਹ ਅਕਾਲੀ ਦਲ ਤੇ ਇਲਜ਼ਾਮ ਲਾਉਂਦੇ ਰਹੇ ਨੇ ਕਿ ਗੈਂਗਸਟਰ ਨੇ। ਮੈਂ ਤੈਨੂੰ ਦੱਸ ਦੇਣਾ ਚਾਹੁੰਦਾ, ਮੈਂ ਫਿਲੌਰ ਵਿੱਚ ਵਰਕਰ ਹੋਣ ਨਾਤੇ ਮੈਂ ਤੈਨੂੰ ਦੱਸ ਦੇਣਾ ਚਾਹੁੰਦਾ, ਚਾਹੇ ਸਰਕਾਰ ਅਕਾਲੀ ਦਲ ਦੀ ਹੋਵੇ, ਚਾਹੇ ਸਰਕਾਰ ਕਾਂਗਰਸ ਦੀ ਹੋਵੇ, ਚਾਹੇ ਸਰਕਾਰ ਤੇਰੀ ਹੋਵੇ, ਇਹਦੇ ਵਿੱਚ ਸ਼ਰਾਬ ਵੰਡਣ ਵਾਲੇ, ਰੁਪਈਏ ਵੰਡਣ ਵਾਲੇ, ਉਸ ਥਾਣੇ ਦੇ ਐਸਐਚਓ ਨੂੰ ਪਤਾ ਹੁੰਦਾ ਵੀ ਕਿਹੜੇ ਕਿਹੜੇ ਬੰਦੇ ਕਿਹੜੀ ਕਿਹੜੀ ਪਾਰਟੀ ਦਾ ਸ਼ਰਾਬ ਵੰਡ ਰਹੇ ਆ, ਕਿਹੜੇ ਕਿਹੜੇ ਕੈਪ ਵੋਟ ਕੈਪਚਰ ਕਰ ਰਹੇ ਆ। ਔਰ ਉਹੀ ਬੰਦੇ ਜਦੋਂ ਪਾਰਟੀ ਵਾਲਿਆਂ ਦੀ ਗੱਲ ਨਹੀਂ ਸੁਣਦੇ ਤਾਂ ਫਿਰ ਪੁਲਿਸ ਵਾਲਿਆਂ ਤੋਂ ਕਹਿ ਕੇ ਉਹਨਾਂ ਬੰਦਿਆਂ ਨੂੰ ਹੀ ਪਰਚੇ ਪਾ ਕੇ ਗੈਂਗਸਟਰ ਬਣਾਇਆ ਜਾਂਦਾ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਅਕਾਲੀ ਹੋਣ, ਚਾਹੇ ਉਹ ਬੀਜੇਪੀ ਹੋਣ, ਕੋਈ ਵੀ ਹੋਵੇ। ਐਨੀਵੇ ਮੈਂ ਕਿਸੇ ਦਾ ਨਾਂ ਨਹੀਂ ਕਹਿਣਾ ਚਾਹੁੰਦਾ, ਪਰ ਇਸ ਦੀ ਇਨਕੁਆਇਰੀ ਕਰ। ਔਰ ਮੈਂ ਤੈਨੂੰ ਇੱਕ ਗੱਲ ਹੋਰ ਆ ਚੈਲੰਜ ਕਰਕੇ ਕਹਿ ਦੇਣਾ ਚਾਹੁੰਦਾ ਕਿ ਫਿਲੌਰ ਐਸਐਚਓ ਸੰਜੀਵ ਕਪੂਰ ਨੇ ਮੇਰਾ ਟਰੱਕ ਵੇਚਿਆ, ਤੇਰੇ ਤੋਂ ਇਨਕੁਆਇਰੀ ਨਹੀਂ ਹੋਈ। ਸੰਜੀਵ ਕਪੂਰ ਨੇ ਮੇਰੇ ਮੇਰੀ ਬੇਟੀ ਦੀ ਪ੍ਰਾਪਰਟੀ ਦੇ ਉੱਤੇ ਡਰੱਗ ਮਨੀ ਵਾਲਿਆਂ ਨੇ ਪੈਸੇ ਲਏ, ਸੰਜੀਵ ਕਪੂਰ ਨੇ ਉਹਨਾਂ ਦਾ ਪੱਖ ਪੂਰਿਆ। ਮੈਂ ਇੰਡੀ ਦੀਆਂ ਤਰੀਕਾਂ ਭੁਗਤੀਆਂ। ਤੇਰੇ ਐਸਐਸਪੀ ਚ ਤੇਰੇ ਕਿਸੇ ਚ ਜਾਨ ਆ ਤਾਂ ਸੰਜੀਵ ਕਪੂਰ ਦੀ ਇਨਕੁਆਇਰੀ ਕਰਾ। ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਇਹਦੀ ਇਨਕੁਆਇਰੀ ਵਿਜੀਲੈਂਸ ਤੋਂ ਵੀ ਚੱਲਦੀ ਆ, ਔਰ ਜਿਸ ਦੀ ਇਨਕੁਆਇਰੀ ਚੱਲਦੀ ਤੁਸੀਂ ਉਸ ਨੂੰ ਤਰੱਕੀਆਂ ਦੇ ਰਹੇ ਆ। ਔਰ ਮੈਂ ਤੁਹਾਨੂੰ ਫੇਰ ਕਹਿ ਦੇਣਾ ਚਾਹੁੰਦਾ, ਅਗਰ ਤੇਰੇ 'ਚ ਦਮ ਹੈ ਮਾਨ ਸਾਹਿਬ, ਕਿਸੇ ਲੇਡੀ ਨੂੰ ਸਸਪੈਂਡ ਕਰਤਾ ਛੋਟੀ ਕਰਪਸ਼ਨ 'ਚ, ਇਹ ਐਸਐਚਓ ਸੰਜੀਵ ਕਪੂਰ ਦੀ, ਜਿਹੜਾ ਅੱਜ ਕੇ ਡੀਐਸਪੀ ਬਣ ਗਿਆ, ਉਹਦੀ ਇਨਕੁਆਇਰੀ ਕਰਾ, ਕਿੰਨੀ ਕਰਪਸ਼ਨ, ਕਿੰਨੇ ਪੈਸੇ ਆ ਉਹਦੇ, ਸਾਰਾ ਚੈੱਕ ਚੈੱਕ ਕਰਾ। ਇਸ ਤੋਂ ਬਾਅਦ ਮੇਰੇ ਨਾਲ ਗੱਲ ਕਰੀ। ਔਰ ਸਾਰੇ ਸੱਜਣਾਂ ਨੂੰ ਮੈਂ ਬੇਨਤੀ ਕਰ ਦੇਣੀ ਚਾਹੁੰਦਾ ਵੀ ਇਹ ਵੀਡੀਓ ਵੱਧ ਤੋਂ ਵੱਧ ਭਗਵੰਤ ਮਾਨ ਤੱਕ ਪਹੁੰਚਾ ਦਿਓ, ਤਾਂ ਕਿ ਉਹ ਇਹ ਕਹਿ ਨਾ ਸਕੇ ਕਿ ਇਹ ਮੈਨੂੰ ਵੀਡੀਓ ਪਹੁੰਚੀ ਨਹੀਂ। ਔਰ ਮੈਂ ਤੁਹਾਨੂੰ ਫਿਰ ਦੱਸ ਦੇਣਾ ਚਾਹੁੰਦਾ ਕਿ ਮੇਰਾ ਜੰਪਲ ਕਾਂਗਰਸੀ, ਅੱਜ ਵੀ ਮੈਂ ਕਾਂਗਰਸੀ ਹਾਂ, ਪਰ ਤੈਨੂੰ ਵੋਟ ਤੇਰੀ ਕੜਿਆਣੇ ਵੇਲੇ ਮਦਦ ਕੀਤੀ ਔਰ ਤੇਰੇ ਹਲਕੇ ਇੰਚਾਰਜ ਨੇ ਸਾਨੂੰ ਇਹ ਕਿਹਾ ਕਿ ਜੱਟ ਲੌਬੀ ਮੈਨੂੰ ਪਸੰਦ ਨਹੀਂ, ਅਸੀਂ ਤੈਨੂੰ ਤੇਰਾ ਸਾਥ ਛੱਡ ਗਏ। ਇਹਦੀ ਇਨਕੁਆਇਰੀ ਤੇਰੀ ਮਰਜ਼ੀ ਕਰਾ ਲਈ, ਜਿੱਥੋਂ ਤੈਨੂੰ ਚੈਲੰਜ ਆ, ਖੁੱਲ੍ਹਾ ਹੋ ਕੇ ਕਰਵਾ ਦੀ ਇਨਕੁਆਇਰੀ। ਬਸ ਇੰਨਾ ਕਹਿੰਦਾ, ਖਿਮਾ ਦਾ ਜਾਚਕ।